ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ, ਠੀਕ ਹੋ? ਅੱਜ ਆਪਾਂ ਤੁਹਾਨੂੰ ਪੰਜ ਮੋਸਟ ਇਫੈਕਟਿਵ ਐਕਸਰਸਾਈਜ਼ ਦੱਸਾਂਗੇ ਬੈਲੀ ਫੈਟ ਲਈ, ਓਵਰਆਲ ਬਾਡੀ ਲਈ, ਜਿਹਦੇ ਨਾਲ ਆਪਾਂ ਟਰਾਂਸਫਾਰਮ ਕਰ ਸਕਦੇ ਹਾਂ। ਆਜੋ ਫਿਰ ਕਰਦੇ ਹਾਂ ਸ਼ੁਰੂ ਆਪਾਂ ਵਰਕਆਊਟ। ਆਜੋ ਮੇਰੇ ਮਿੱਤਰੋ। ਹਾਂਜੀ, ਫਸਟ ਐਕਸਰਸਾਈਜ਼ ਆਪਾਂ ਕਰਾਂਗੇ ਸਟੈਪਰ ਇਦਾਂ ਕਰਕੇ, ਵਨ ਟੂ। ਇਹਦੇ ਤੁਸੀਂ ਪੰਜਾਹ ਪੰਜਾਹ ਸੈੱਟ ਲਾ ਸਕਦੇ ਹੋ, ਪੱਚੀ ਈਚ, ਪੱਚੀ ਈਚ, ਟੋਟਲ ਪੰਦਰਾਂ ਹੋ ਗਏ। ਜਿਹਦਾ ਭਰਾ ਜ਼ਿਆਦਾ ਲਾ ਸਕਦਾ, ਉਹ ਜ਼ਿਆਦਾ ਵੀ ਲਾ ਕਰ ਲਿਆ ਕਰੋ। ਤੇ ਸੈਕੰਡ ਐਕਸਰਸਾਈਜ਼, ਤੇ ਇਹਦੇ ਨਾਲ ਦੀ ਨਾਲ ਆਪਾਂ ਸਟੈਪ ਤੇ ਸੈਕੰਡ ਐਕਸਰਸਾਈਜ਼ ਇਦਾਂ ਕਰਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ। ਸੈਕੰਡ ਐਕਸਰਸਾਈਜ਼ ਇਹ ਹੈ, ਇਹ ਵੀ ਬਹੁਤ ਇਫੈਕਟਿਵ ਐਕਸਰਸਾਈਜ਼ ਆ। ਤੁਸੀਂ ਜੇ ਮੂਵਮੈਂਟ ਕਰਦੇ ਹੋ, ਇਹ ਤੁਹਾਡੇ ਨਾਲ ਗਲੂਟਸ ਦਾ, ਫਰੰਟ ਲੈਗ ਤੇ ਹੈਮਸਟ੍ਰਿੰਗ ਤੇ ਬਹੁਤ ਪ੍ਰੈਸ਼ਰ ਪੈਂਦਾ। ਇਹਨਾਂ ਦਾ ਜ਼ਿਆਦਾ ਮਸਲ ਮਾਸ ਹੈ, ਉਹ ਐਕਸਰਸਾਈਜ਼ ਜ਼ਰੂਰ ਲਾਇਆ ਕਰੋ ਜੀ। ਤੇ ਥਰਡ ਐਕਸਰਸਾਈਜ਼ ਆਪਾਂ ਇਹ ਲਾਵਾਂਗੇ, ਥਰਡ ਐਕਸਰਸਾਈਜ਼ ਮਾਊਂਟਨ ਕਲਾਈਂਬਰ ਲਾਵਾਂਗੇ। ਇਹ ਬਹੁਤ ਬੈਸਟ ਐਕਸਰਸਾਈਜ਼ ਹੈ ਤੁਹਾਡੀ ਲੋਅਰ ਲੋਅਰ ਫੈਟ ਲਈ। ਇਹ ਚੀਜ਼ ਹੋ ਗਈ। ਹਾਈ ਨੀ ਜੰਪ ਲਾਵਾਂਗੇ ਇੱਦਾਂ ਕਰਕੇ। ਤੇ ਲਾਸਟ ਐਕਸਰਸਾਈਜ਼, ਇਹ ਤੁਹਾਡੇ ਸਾਈਡ ਫੈਟ ਨੂੰ ਇਫੈਕਟ ਕਰਦੀ ਹੈ। ਇਹ ਐਕਸਰਸਾਈਜ਼ ਇੱਦਾਂ ਅਪ ਕਰਕੇ, hand up, one two three four five six seven eight। ਜਿਹੜੀਆਂ ਵੀ ਆਪਾਂ ਨੇ ਐਕਸਰਸਾਈਜ਼ਾਂ ਅੱਜ ਡਿਸਕਸ ਕੀਤੀਆਂ, ਮੇਰੇ ਕਹਿਣ 'ਤੇ ਇੱਕ ਵਾਰ ਜ਼ਰੂਰ ਟਰਾਈ ਕਰਿਓ ਜ਼ਰੂਰ। ਡੇਲੀ ਨਹੀਂ ਲਾ ਸਕਦੇ ਨਾ ਤੁਸੀਂ, ਇੱਕ ਦਿਨ ਗੈਪ ਦੇ ਕੇ ਜ਼ਰੂਰ ਲਾਇਆ ਕਰੋ। ਜਿਹੜੇ ਭਰਾ ਜਿਮ ਨਹੀਂ ਆਉਂਦੇ ਜਾਂ ਭੈਣਾਂ, ਉਹ ਤਾਂ ਜ਼ਰੂਰ ਲਾਇਆ ਕਰੋ। ਮੈਂ ਨਹੀਂ ਕਹਿੰਦਾ, ਤੁਸੀਂ ਆਪਣੇ ਆਪ ਮਹੀਨੇ ਦੇ ਵਿੱਚ ਰਿਜ਼ਲਟ ਦੇਖੋ। ਇਹ ਪੰਜ ਐਕਸਰਸਾਈਜ਼ ਫੋਲੋ ਕਰਿਓ ਤੇ ਆਪਾਂ ਹੋਰ ਐਕਸਰਸਾਈਜ਼ ਪਾਵਾਂਗੇ ਤੇ ਅਲੱਗ, ਜਿੰਨਾ ਤੁਸੀਂ ਆਪਾਂ ਥੋੜ੍ਹੀ ਮਸਲ ਵੀ ਟ੍ਰੇਨ ਕਰ ਸਕਦੇ ਹੋ ਤੁਸੀਂ। ਤੇ ਇੱਕ ਮੈਂ ਡਾਈਟ 'ਤੇ ਵੀ ਵੀਡੀਓ ਬਣਾਉਂਗਾ ਉਹਦੇ ਅੱਗੇ, ਤੁਸੀਂ ਵੀਡੀਓ ਦੇਖ ਲਿਓ, ਚੈੱਕ ਕਰ ਲਿਓ। ਇਹ ਐਕਸਰਸਾਈਜ਼ ਜ਼ਰੂਰ ਲਾਇਆ ਕਰੋ, ਬੜੀ ਟੌਪ ਦੀ ਐਕਸਰਸਾਈਜ਼ ਨੇ ਸਿਰੇ। ਦੇਖਿਓ ਤੁਹਾਡਾ ਬੈਲੀ ਫੈਟ ਕਿਵੇਂ ਉੱਡਦਾ ਫਿਰ ਪੂਰਾ। ਬਟ ਡਾਈਟ ਦਾ ਧਿਆਨ ਰੱਖਿਆ ਕਰੋ, ਜਿੰਨੀ ਕੈਲਰੀ ਬਰਨ ਕਰ ਸਕਦੇ ਹੋ ਕੈਲਰੀ ਬਰਨ ਕਰਿਆ ਕਰੋ।
ਤੇ ਪ੍ਰੋਟੀਨ ਇਨਟੇਕ ਵੱਧ ਰੱਖਿਆ ਕਰੋ ਤੇ ਬੈਲੈਂਸ ਰੱਖਿਆ ਕਰੋ ਸਾਰੀ ਚੀਜ਼ਾਂ ਨੂੰ। ਜਿਵੇਂ ਫਾਈਬਰ ਵਾਲੀ ਚੀਜ਼ਾਂ ਹੋ ਗਈਆਂ, ਮਲਟੀਵਿਟਾਮਿਨ ਚੀਜ਼ਾਂ ਹੋ ਗਈਆਂ, ਇੱਦਾਂ ਸਾਰਿਆਂ ਨੂੰ ਬੈਲੈਂਸ ਰੱਖਿਆ ਕਰੋ। ਫੈਟ ਹੋ ਗਿਆ, ਕਾਰਬਸ ਹੋ ਗਏ, ਫਾਈਬਰ ਹੋ ਗਏ, ਪ੍ਰੋਟੀਨ ਇਨਟੇਕ ਹੋ, ਜਿਵੇਂ ਦੱਸ ਸਕਦਾ ਮੈਂ ਇੱਦਾਂ। ਕਈ ਵਾਰੀ ਆਪਾਂ ਇੱਕ ਚੀਜ਼ ਨੂੰ ਮਿਸ ਕਰ ਦਿੰਦੇ ਹਾਂ ਤਾਂ ਉਹਦੇ ਨਾਲ ਆਪਣਾ ਬੋਡੀ 'ਤੇ ਇਫੈਕਟ ਪੈਂਦਾ। ਜਿਵੇਂ ਆਪਾਂ ਜ਼ਿਆਦਾ ਕਰੀ ਜਾਂਦੇ, ਪ੍ਰੋਟੀਨ ਇਨਟੇਕ ਆਪਣਾ ਘੱਟ ਹੁੰਦਾ, ਤਾਂ ਉਹਦੇ ਨਾਲ ਆਪਣਾ ਆਪਣਾ ਇਹ ਨੀ ਉਹ ਹੋਣ ਲੱਗ ਜਾਂਦੀ, ਪੇਨ ਹੋਣ ਲੱਗ ਜਾਂਦੇ ਨੇ, ਇਹ ਚੀਜ਼ ਪੇਨ ਹੋਣ ਲੱਗ ਜਾਂਦੀ ਹੈ। ਤਾਂ ਕਰਕੇ ਬੈਲੈਂਸ ਰੱਖੋ ਪ੍ਰੋਪਰ ਅਤੇ ਰਿਜ਼ਲਟ ਤੁਹਾਨੂੰ ਮਿਲਣਗੇ ਹੀ ਮਿਲਣਗੇ। ਇਹੀ ਗੱਲ ਨਹੀਂ, ਰਿਜ਼ਲਟ ਮਿਲਦੇ ਨੇ, ਟਾਈਮ ਲੱਗ ਜਾਂਦਾ। ਕਈਆਂ ਦਾ ਬੋਡੀ ਦੇ ਸਟਰਕਚਰ 'ਤੇ ਡਿਪੈਂਡ ਕਰਦਾ ਹੁੰਦਾ ਵੀ ਕਿਸੇ ਦਾ ਕੀ ਟਾਰਗੇਟ ਹੈ, ਕਿਸੇ ਦਾ ਕੀ ਟਾਰਗੇਟ। ਤਾਂ ਕਰਕੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਪੰਜ ਐਕਸਰਸਾਈਜ਼ ਫੋਲੋ ਜ਼ਰੂਰ ਕਰਿਓ। ਹਾਂਜੀ, ਤੇ ਆਪਣੀ ਫੋਰਥ ਐਕਸਰਸਾਈਜ਼ ਆਪਾਂ ਹਾਈ ਨੀ ਹਾਈ ਨੀ ਲਾਵਾਂਗੇ। ਇਹ ਬੜੀ ਇਫੈਕਟਿਵ ਐਕਸਰਸਾਈਜ਼ ਹੈ ਤੁਹਾਡੇ ਲਈ, ਬਹੁਤ ਜ਼ਿਆਦਾ ਹੀ ਘੈਂਟ ਐਕਸਰਸਾਈਜ਼ ਆ, ਘੈਂਟ ਸਿਰੇ ਦੀ। ਇਹਦੇ ਨਾਲ ਸਾਹ ਦੇਖੋ ਕਿਵੇਂ ਚੜ੍ਹਦਾ ਮਿੱਤਰੋ। ਇਹ ਵੀ ਬੜੀ ਘੈਂਟ ਐਕਸਰਸਾਈਜ਼ ਆ, ਘੈਂਟ ਸਿਰਾ ਗੱਲਬਾਤ। ਜਿਹੜੇ ਕਈ ਭਰਾ ਤੇ ਭੈਣਾਂ ਉਹ ਜਿੰਮ ਨਹੀਂ ਆ ਸਕਦੇ ਕਿਸੇ ਕਾਰਨ ਜਾਂ ਕੋਈ ਵੈਸੇ ਵੀ ਸ਼ਡਿਊਲ ਕਰਕੇ, ਤਾਂ ਉਹ ਘਰੇ ਜ਼ਰੂਰ ਐਕਸਰਸਾਈਜ਼ ਕਰਿਆ ਕਰੋ, ਪੰਜ ਐਕਸਰਸਾਈਜ਼ ਜਿਹੜੀਆਂ। ਤੇ ਲਾਸਟ ਐਕਸਰਸਾਈਜ਼ ਆਪਾਂ ਇਹ ਤੁਹਾਨੂੰ ਦੇਖਣ ਨੂੰ ਬੇਸਿਕ ਲੱਗੂਗੀ ਐਕਸਰਸਾਈਜ਼, ਪਰ ਬਹੁਤ ਹੀ ਇਫੈਕਟਿਵ ਐਕਸਰਸਾਈਜ਼ ਹੈ। ਇੱਦਾਂ ਹੈਂਡ ਰੇਜ਼ ਕਰਕੇ, ਇੱਦਾਂ ਕਰਕੇ one two three four five six seven eight nine ten। ਇਹ ਵੀ ਬੜੀ ਘੈਂਟ ਐਕਸਰਸਾਈਜ਼ ਆ। ਜਿਹਨੂੰ ਥੋੜ੍ਹਾ ਟਾਈਮ ਹੋ ਗਿਆ, ਉਹ ਆਪਾਂ ਇੱਕ ਸਟਿੱਕ ਲੈ ਕੇ ਵੀ ਕਰ ਸਕਦੇ। ਸਟਿੱਕ ਨਾਲ ਜਦ ਵਧੀਆ ਹੁੰਦਾ ਤਾਂ ਸਟਿੱਕ ਲੈ ਕੇ ਨਾ ਇੱਕ ਇੱਦਾਂ ਕਰਕੇ ਵਨ ਟੂ। ਇਹ ਬੜੀ ਘੈਂਟ ਐਕਸਰਸਾਈਜ਼ ਆ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਇਹਦੇ ਬੈਨੀਫਿਟ ਬਹੁਤ ਨੇ, ਰਿਜ਼ਲਟ ਆਪਾਂ ਨੂੰ ਮਿਲਦਾ ਜ਼ਰੂਰ ਹੈ। ਜਿਵੇਂ ਮੈਂ ਤੁਹਾਨੂੰ ਕਹਿੰਦਾ ਹੁੰਦਾ ਨਾ, ਬੈਲੈਂਸ ਰੱਖਿਆ ਕਰੋ ਪ੍ਰੋਪਰ ਡਾਈਟ ਨੂੰ, ਜਿਵੇਂ ਪ੍ਰੋਟੀਨ ਟੇਕ ਹੋ ਗਿਆ, ਫਾਈਬਰ ਹੋ ਗਿਆ, ਕਾਰਬਸ ਹੋ ਗਏ, ਜਿਵੇਂ ਮਲਟੀਵਿਟਾਮਿਨ ਚੀਜ਼ਾਂ ਜਿਹਨਾਂ ਆਪਾਂ ਨੂੰ ਮਿਲਦਾ, ਉਹ ਬੈਲੈਂਸ ਰੱਖਿਆ ਕਰੋ ਪ੍ਰੋਪਰ। ਜੇ ਇੱਕ ਚੀਜ਼ ਦੀ ਵੀ ਕਮੀ ਹੁੰਦੀ ਆ, ਉਹ ਬੋਡੀ 'ਤੇ ਇਫੈਕਟ ਪਾਉਂਦੀ ਪਾਉਂਦੀ। ਜਿਵੇਂ ਪ੍ਰੋਟੀਨ ਟੇਕ ਘੱਟ ਰੱਖਾਂਗੇ ਤਾਂ ਉਹਦੇ ਨਾਲ ਆਪਣੀ ਨੀ ਪੇਨ ਹੋਣ ਲੱਗ ਜੂਗੀ, ਆਪਾਂ ਨੂੰ ਵੀਕਨੈਸ ਹੋਣ ਲੱਗ ਜੂਗੀ। ਤਾਂ ਕਰਕੇ ਬੈਲੈਂਸ ਰੱਖਿਆ ਕਰੋ ਪ੍ਰੋਪਰ, ਕਿਉਂਕਿ ਸਾਰੀ ਚੀਜ਼ਾਂ ਜ਼ਰੂਰੀ ਨੇ ਆਪਾਂ ਨੂੰ, ਤਾਂ ਹੀ ਰਿਜ਼ਲਟ ਮਿਲੇਗੀ ਜੇ ਆਪਾਂ ਪ੍ਰੋਪਰ ਡਾਈਟ ਲਵਾਂਗੇ, ਪ੍ਰੋਪਰ ਖਾਵਾਂਗੇ, ਟਾਈਮ ਨਾਲ ਮੀਲ ਲਵਾਂਗੇ ਆਪਣੀ। ਇੰਟਰਮੀਡੀਏਟ ਫਾਸਟਿੰਗ ਜਿਹਨੇ ਫੈਟ ਲੋਸ ਕਰਨਾ। ਤਾਂ ਕਰਕੇ ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।